ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਹੁਣ ਕਿਸਾਨ ਭਰਾਵੋ, ਜਿਹੜੀਆਂ ਕਣਕਾਂ ਏ ਆਪਣੀਆਂ ਪਚਵੰਜਾ ਸੱਠ ਦਿਨ ਦੀ ਹੋ ਚੁੱਕੀ ਹੈ ਤੇ ਹੁਣ ਕਣਕ ਤੋਂ ਆਪਾਂ ਚੰਗਾ ਝਾੜ ਲੈਣ ਦੇ ਲਈ, ਉਹਨਾਂ ਦੀ ਗਰੋਥ ਦੇ ਲਈ ਆਪਾਂ ਕਿਹੜੀਆਂ ਖਾਦਾਂ ਦੀ ਹੁਣ ਪਚਵੰਜਾ ਸੱਠ ਦਿਨ 'ਤੇ ਵਰਤੋਂ ਕਰ ਸਕਦੇ ਹਾਂ, ਜਿਹਦੇ ਨਾਲ ਆਪਾਂ ਆਪਣਾ ਵਧੀਆ ਕਣਕ ਦਾ ਝਾੜ ਆਪਾਂ ਲੈ ਸਕਦੇ ਹਾਂ। ਪਹਿਲਾਂ ਆਪਾਂ ਜਾਣ ਲਈਏ ਜਿਹੜਾ ਕਣਕ ਦਾ ਫਟਾਰੇ ਦਾ ਟਾਈਮ ਹੁੰਦਾ ਹੈ। ਫਟਾਰੇ ਦਾ ਟਾਈਮ ਪਚਵੰਜਾ ਤੋਂ ਸੱਠ ਦਿਨ ਤੱਕ ਜਿਹੜਾ ਕਣਕ ਦੇ ਵਿੱਚ ਫਟਾਰੇ ਦਾ ਟਾਈਮ ਹੁੰਦਾ ਹੈ ਅਤੇ ਸੱਠ ਦਿਨ ਤੋਂ ਬਾਅਦ ਜਾ ਕੇ ਜਿਹੜੀ ਕਣਕ ਹੈ ਆਪਣੀ, ਉਹ ਅਗਲੀ ਸਟੇਜ ਦੇ ਵਿੱਚ ਦਾਖਲ ਹੋ ਜਾਂਦੀ ਹੈ। ਜਿਵੇਂ ਅਗਲੀ ਸਟੇਜ ਦੇ ਵਿੱਚ ਆਪਾਂ ਕਹਿ ਦਿੰਦੇ ਆ, ਜੇ ਕਣਕ ਦੇ ਵਿੱਚ ਡੰਡੀ ਵਰਨੀ ਸ਼ੁਰੂ ਹੋ ਜਾਂਦੀ ਹੈ ਅਤੇ ਫਟਾਰੇ ਦਾ ਟਾਈਮ ਪਚਵੰਜਾ ਸੱਠ ਦਿਨ ਦੇ ਤੱਕ ਹੁੰਦਾ ਹੈ। ਅਤੇ ਪਹਿਲਾਂ ਹੁਣ ਜਿਹੜੀ ਯੂਰੀਆ ਖਾਦ ਹੈ, ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਹੈ ਵੀ ਯੂਰੀਆ ਖਾਦ ਜਿਹੜੀ ਆਪਾਂ ਕਣਕ ਦੇ ਵਿੱਚ ਪਚਵੰਜਾ ਸੱਠ ਦਿਨ ਦੇ ਵਿੱਚ ਪੂਰੀ ਕਰਨੀ ਹੁੰਦੀ ਹੈ, ਕਿਉਂਕਿ ਜਦੋਂ ਆਪਣੀ ਕਣਕ ਫਟਾਰਾ ਕਰ ਰਹੀ ਹੁੰਦੀ ਹੈ ਉਦੋਂ ਨਾਈਟ੍ਰੋਜਨ ਦੀ ਲੋੜ ਹੁੰਦੀ ਹੈ ਯੂਰੀਆ ਖਾਦ ਦੀ। ਇਸ ਕਰਕੇ ਪਚਵੰਜਾ ਸੱਠ ਦਿਨ 'ਤੇ ਕਣਕ ਦੇ ਵਿੱਚ ਯੂਰੀਆ ਖਾਦ ਆਪਾਂ ਨੂੰ ਪੂਰੀ ਕਰਨੀ ਪੈਂਦੀ ਹੈ। ਜੇ ਆਪਾਂ ਕਣਕ ਦੇ ਵਿੱਚ ਯੂਰੀਆ ਖਾਦ ਨੂੰ ਲੇਟ ਕਰੂਗੇ ਜਾਂ ਸੱਠ ਦਿਨ ਤੋਂ ਬਾਅਦ ਆਪਾਂ ਇਹਦੀ ਵਰਤੋਂ ਕਰੂਗੇ, ਖੇਤ ਦੇ ਵਿੱਚ ਆਪਣੀ ਕਣਕ ਦੇ ਵਿੱਚ ਪਾਊਗੇ, ਤਾਂ ਆਪਾਂ ਨੂੰ ਜਿਹੜੀ ਘਾਟ ਹੈ ਉਹ ਦਿਖਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਕਣਕ ਦੇ ਥੱਲੇ ਵਾਲੇ ਪੱਤੇ ਆ ਉਹ ਸੁੱਕਣੇ ਸ਼ੁਰੂ ਹੋ ਜਾਂਦੇ, ਪੀਲਾ, ਉਹਨਾਂ ਦੇ ਵਿੱਚ ਪੀਲਾਪਨ ਤੁਹਾਨੂੰ ਦਿਖਾਈ ਦਊਗਾ। ਅਤੇ ਸਾਵਧਾਨੀ ਆਪਾਂ ਕਿਹੜੀ ਰੱਖਣੀ ਹੈ, ਜਦੋਂ ਆਪਣੀ ਕਣਕ ਪਚਵੰਜਾ ਸੱਠ ਦਿਨ ਦੀ ਹੋਊਗੀ ਤਾਂ ਅਗਲੀ ਸਟੇਜ ਦੇ ਵਿੱਚ ਜਦੋਂ ਡੰਡੀ ਵਾਹਨੀ ਸ਼ੁਰੂ ਹੋਊਗੀ ਤਾਂ ਆਪਾਂ ਇੱਕ ਗਲਤੀ ਬਿਲਕੁਲ ਨਹੀਂ ਕਰਨੀ ਨਦੀਨ ਨਾਸ਼ਕ ਦੀ। ਆਪਾਂ ਕਿਸੇ ਵੀ ਕਿਸਮ ਦਾ ਕੋਈ ਵੀ ਤੁਸੀਂ ਜਿਹੜੀ ਆਪਾਂ ਪਹਿਲਾਂ ਨਦੀਨਾਂ ਦੇ ਲਈ ਸਪਰੇਅ ਕਰ ਲਈ ਤੋਂ ਕਰ ਲਈ, ਜਦੋਂ ਆਪਣੀ ਕਣਕ ਸੱਠ ਦਿਨ ਤੋਂ ਬਾਅਦ ਆਪਾਂ ਕੋਈ ਵੀ ਕਣਕ ਦੇ ਵਿੱਚ ਨਦੀਨ ਨਾਸ਼ਕ ਦੀ ਵਰਤੋਂ ਨਹੀਂ ਕਰਨੀ, ਕਿਉਂਕਿ ਜਦੋਂ ਆਪਾਂ ਫਟਾਰੇ ਦੇ ਟਾਈਮ ਜਦੋਂ ਆਪਾਂ ਕਣਕ ਦੇ ਉੱਤੇ ਸ ਨਦੀਨ ਨਾਸ਼ਕ ਕੋਈ ਵੀ ਆਪਾਂ ਜਾਂ ਜਿਵੇਂ ਟੂ ਫੋਰਟੀ ਹੋ ਗਿਆ, ਕੋਈ ਵੀ ਆਪਾਂ ਸਪਰੇਅ ਕਰਦੇ ਆ, ਉਦੋਂ ਕਣਕ ਆਪਣੀ ਫਟਾਰਾ ਕਰ ਰਹੀ ਹੁੰਦੀ ਹੈ। ਚਲੋ ਆਪਾਂ ਨੂੰ ਨਦੀਨ ਕੰਟਰੋਲ ਕਰਨ ਦੇ ਲਈ ਸਪਰੇਅ ਕਰਨੀ ਪੈਂਦੀ ਹੈ। ਉਦੋਂ ਕੀ ਹੁੰਦਾ ਹੈ, ਆਪਣੀ ਕਣਕ ਦਾ ਜਿਹੜਾ ਫਟਾਰਾ ਉਹ ਰੁਕ ਜਾਂਦਾ ਹੈ ਅਤੇ ਦੁਬਾਰਾ ਫਿਰ ਸ਼ੁਰੂ ਹੋ ਜਾਂਦਾ। ਪਰ ਜੇ ਆਪਾਂ ਸੱਠ ਦਿਨ ਤੋਂ ਬਾਅਦ ਆਪਾਂ ਨਦੀਨ ਨਾਸ਼ਕ ਦੀ ਵਰਤੋਂ ਕਰੂਗੇ ਤਾਂ ਆਪਣੀ ਕਣਕ ਦਾ ਬਹੁਤ ਜ਼ਿਆਦਾ ਝਾੜ ਦੇ ਵਿੱਚ ਫਰਕ ਪੈ ਸਕਦਾ, ਕਿਉਂਕਿ ਉਦੋਂ ਜਿਹੜੀ ਸਟੇਜ ਚੱਲਦੀ ਹੈ ਉਦੋਂ ਜੇ ਕੋਈ ਵੀ ਆਪਾਂ ਨਦੀਨ ਨਾਸ਼ਕ ਦੀ ਵਰਤੋਂ ਕਰੂਗੇ ਤਾਂ ਕਣਕ ਦੇ ਉੱਪਰ ਆਪਣੀ ਦੇ ਉੱਪਰ ਬਹੁਤ ਜ਼ਿਆਦਾ ਸਟਰੈਸ ਪਊਗਾ। ਇਸ ਕਰਕੇ ਇਹ ਤੁਸੀਂ ਗੱਲਾਂ ਦਾ ਧਿਆਨ ਰੱਖਣਾ ਹੈ। ਅਤੇ ਜਿਹੜੀ ਤੇਰ੍ਹਾਂ ਜ਼ੀਰੋ ਪੰਤਾਲੀ ਹੋ ਗਿਆ ਐਨ ਪੀ ਕੇ ਅਤੇ ਬੋਰਨ ਹੋ ਗਿਆ, ਉਹਦੀ ਸਪਰੇਅ ਆਪਾਂ ਕਦੋਂ ਕਰਨੀ ਹੈ ਉਹ ਵੀ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸੂਗੇ ਵੀ ਉਹ ਜਿਹੜੀ ਸਪਰੇਅ ਆਪਾਂ ਕਰਨੀ ਹੈ ਉਹਦਾ ਸਹੀ ਸਮਾਂ ਕੀ ਹੈ। ਵੈਸੇ ਮੈਂ ਤੁਹਾਨੂੰ ਦੱਸ ਦਵਾਂ, ਉਹ ਜਿਹੜੀ ਸਪਰੇਅ ਹੈ ਉਹ ਆਪਾਂ ਗੋਭ ਟਾਈਮ ਕਰਨੀ ਹੁੰਦੀ ਹੈ ਅਤੇ ਮੈਂ ਤੁਹਾਨੂੰ ਸਹੀ ਸਮਾਂ ਉਹਦਾ ਦੱਸੂਗਾ। ਹੁਣ ਸਿਰਫ ਆਪਾਂ ਇਹ ਦੋ ਗੱਲਾਂ ਦਾ ਧਿਆਨ ਰੱਖਣਾ, ਇੱਕ ਯੂਰੀਆ ਖਾਦ ਸਹੀ ਸਮੇਂ 'ਤੇ ਕਣਕ ਨੂੰ ਦਿਓ ਅਤੇ ਦੂਜਾ ਨੰਬਰ ਨਦੀਨ ਨਾਸ਼ਕ ਆਪਾਂ ਸੱਠ ਦਿਨ ਤੋਂ ਬਾਅਦ ਕਿਸੇ ਵੀ ਤਰੀਕੇ ਦੇ ਨਦੀਨ ਨਾਸ਼ਕ ਦੀ ਵਰਤੋਂ ਨਹੀਂ ਕਰਨੀ। ਅਤੇ ਕਣਕ ਨੂੰ ਜਿਹੜਾ ਦੂਜਾ ਪਾਣੀ ਹੈ, ਜੇ ਤੁਹਾਡੀ ਜ਼ਮੀਨ ਗਿੱਲੀ ਹੈ ਤਾਂ ਇਹ ਨਾ ਸੋਚੋ ਵੀ ਕਣਕ ਦਾ ਆਪਣੀ ਜ਼ਮੀਨ ਗਿੱਲੀ ਹੈ। ਕਣਕ ਨੂੰ ਜਿਹੜਾ ਪਹਿਲਾ ਪਾਣੀ ਜੇ ਆਪਾਂ ਪੱਚੀ ਦਿਨ 'ਤੇ ਦਿੰਦੇ ਆ ਤਾਂ ਦੂਜਾ ਪਾਣੀ ਪਚਵੰਜਾ ਦਿਨ 'ਤੇ ਜਾ ਕੇ ਜ਼ਰੂਰ ਦਿਓ, ਕਿਉਂਕਿ ਆਪਣੀ ਧਰਤੀ ਬੇਸ਼ੱਕ ਗਿੱਲੀ ਹੈ, ਜੇ ਕੋਰਾ ਜ਼ਿਆਦਾ ਪੈਂਦਾ ਏ ਤਾਂ ਧਰਤੀ ਸੁੱਕੀ ਹੈ ਤਾਂ ਕਣਕ ਨੂੰ ਵੀ ਆਪਣੀ ਨੂੰ ਨੁਕਸਾਨ ਕਰਦਾ ਏ। ਜੇ ਜ਼ਮੀਨ ਆਪਣੀ ਗਿੱਲੀ ਹੋਊਗੀ ਤਾਂ ਨੁਕਸਾਨ ਬਿਲਕੁਲ ਨਹੀਂ, ਤਾਂ ਕਣਕ ਨੂੰ ਫਾਇਦੇਮੰਦ ਹੈ। ਜਿੰਨਾ ਜ਼ਿਆਦਾ ਕੋਰਾ ਪਊਗਾ ਉਨੀ ਜ਼ਿਆਦਾ ਕਣਕ ਆਪਣੀ ਫੈੜੂਗੀ ਅਤੇ ਗਰੋਥ ਕਰੂਗੀ। ਪਰ ਜਿਹੜੀ ਜ਼ਮੀਨ ਹੈ ਉਹ ਗਿੱਲੀ ਰਹਿਣੀ ਜ਼ਰੂਰੀ ਹੈ। ਤਾਂ ਜਿਹੜਾ ਦੂਜਾ ਪਾਣੀ ਉਹ ਬਿਲਕੁਲ ਲੇਟ ਨਾ ਕਰੋ, ਸਹੀ ਸਮੇਂ 'ਤੇ ਦੂਜਾ ਪਾਣੀ ਲਾਓ, ਕਿਉਂਕਿ ਪਾਣੀ ਲਾਉਣ ਤੋਂ ਬਾਅਦ ਆਪਣੀ ਕਣਕ ਹਮੇਸ਼ਾ ਜਿਹੜੀ ਆਪਾਂ ਖਾਦ ਖੁਰਾਕ ਪਾਈ ਹੋਈ ਹੁੰਦੀ ਹੈ ਤਾਂ ਵੱਧਦੀ ਫੁੱਲਦੀ ਹੈ। ਅਤੇ ਵੀਡੀਓ ਜੇ ਚੰਗੀ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਸਾਰਿਆਂ ਦਾ ਧੰਨਵਾਦ ਜੀ।